ਹੰਕਾਰ ਬਹੁਤ ਵੱਡੀ ਜਿਹੜੀ ਆ ਕਰ, ਪਰਸੋਂ ਹੀ ਟੁੱਟਿਆ ਹੰਕਾਰ ਕਈਆਂ ਦਾ। ਉਹ ਤੁਰਦੇ ਹੀ ਆਏ ਜੋ ਕਬੱਡੀ ਪਾਉਣ ਜਾਂਦੇ ਹੋਣ ਲੋਕਾਂ ਵੱਲ ਐ। ਯਾਰ ਗੱਲ ਹੈ ਕੋਈ, ਆਰਾਮ ਨਾਲ ਤੁਰ ਲੋ ਯਾਰ। ਲੋਕ ਨਹੀਂ ਬਰਦਾਸ਼ਤ ਕਰਦੇ ਫਿਰ, ਲੋਕ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਠੀਕ ਫਿਰ, ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਹੈ ਨਾ, ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ। ਅੱਜ ਮੇਰਾ ਨਾਂ ਲੈ ਕੇ ਦੇਖੋ, ਜਿਹੜੇ ਮਰਜ਼ੀ ਲੀਡਰ ਮੂਹਰੇ ਚੀਕ ਮਾਰਦਾ, ਇਹ ਨਾ ਉਹਦਾ ਨਾਂ ਨਾ ਲਓ ਯਾਰ। ਮੈਂ ਕੀ ਕਹਿਣਾ ਭਰਾਵੋ ਤੁਹਾਨੂੰ, ਐਡੇ ਐਡੇ ਮਹਿਲ ਨੇ ਇਹਨਾਂ ਦੇ, ਤਿਹਾੜ ਜੇਲ੍ਹ ਤੋਂ ਉੱਚੀਆਂ ਉੱਚੀਆਂ ਇਹਨਾਂ ਦੀਆਂ ਕੰਧਾਂ ਨੇ ਘਰਾਂ ਦੀਆਂ, ਉਹ ਐਡੇ ਐਡੇ ਦਰਵਾਜ਼ੇ ਨੇ, ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ, ਜਿੱਤ ਕੇ ਕੁੰਡੇ ਹੀ ਲਾ ਲੈਂਦੇ ਸੀ ਅੰਦਰੋਂ, ਟੀ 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 ਬੰਦ, ਵੀ ਲੋਕ ਨਾ ਆ ਜਾਣ ਕਿਤੇ। ਹੁਣ 4.75 ਸਾਲਾਂ ਦੇ ਨਜ਼ਾਰੇ ਲਏ, 4.75 ਸਾਲ ਬਾਅਦ ਆਲੇ ਦੁਆਲੇ ਵਾਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ, ਸਰ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆ ਗਈਆਂ, ਕੁੰਡਾ ਖੋਲ੍ਹ ਲਈਏ। ਕਹਿੰਦੇ ਖੋਲ੍ਹ ਲਓ। ਫਿਰ ਲੱਗ ਗਏ ਤਿੰਨ ਜਾਣੇ, ਕੁੰਡਾ ਤਾਂ ਖੋਲ੍ਹਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ। ਕਹਿੰਦੇ ਫਿਰ ਕਿਉਂ ਨਹੀਂ ਖੁੱਲਦਾ? ਕਹਿੰਦੇ ਲੋਕ ਬਾਹਰੋਂ ਲਾ ਗਏ ਜੀ, ਲੋਕਾਂ ਨੇ ਬਾਹਰੋਂ ਲਾਤਾ। ਕਹਿੰਦੇ ਰਹੋ ਅੰਦਰ ਹੀ। ਦਿੱਲੀ ਤੋਂ 30-40 ਲੀਡਰ ਕਹਿੰਦੇ ਵੀ ਮਨਾਲੀ ਚੱਲਦੇ ਆ, ਕੁੱਲੂ ਮਨਾਲੀ ਘੁੰਮਣ, ਤੇ ਸਿਕਿਉਰਿਟੀ ਨਹੀਂ ਲੈਣੀ ਨਾਲ, ਸਿਕਿਉਰਿਟੀ ਲਾਵਾਂਗੇ ਬਾਹਰ ਸਿਵਲ 'ਚ, ਵੀ ਆਪਣੀ ਪ੍ਰਾਈਵੇਸੀ ਚਾਹੀਦੀ ਹੈ, ਬੱਸ 'ਚ ਆਪਾਂ ਜਾਵਾਂਗੇ। ਵਧੀਆ ਲਗਜ਼ਰੀ ਬੱਸ ਕਰ ਲਈ ਉੱਥੋਂ ਦਿੱਲੀ ਤੋਂ, ਅੰਤਾਕਸ਼ਰੀ ਗਾਉਂਦੇ ਹੀ ਜਾਂਦੇ ਸੀ। ਜਾ ਰਹੇ ਨੇ, ਅੰਬਾਲੇ ਤੋਂ ਆ ਕੇ ਰਾਜਪੁਰੇ ਕੋਲੇ ਆਏ, ਬੱਸ ਇੱਕ ਖੱਡੇ 'ਚ ਪਲਟ ਗਈ। ਉੱਥੇ ਕੋਈ ਖੇਤਾਂ 'ਚ ਕਿਸਾਨ ਕੰਮ ਕਰੀ ਜਾਂਦਾ ਸੀ, ਉਹਨੇ ਬੱਸ ਦੇ ਉੱਤੇ ਮਿੱਟੀ ਪਾਤੀ। ਸਿਕਿਉਰਿਟੀ ਨੂੰ ਚਿੰਤਾ ਲੱਗ ਗਈ, ਇੱਕ ਪੁਆਇੰਟ ਤੋਂ ਬੱਸ ਲੰਘ ਗਈ ਸੀ, ਦੂਜੇ ਪੁਆਇੰਟ ਤੱਕ ਪਹੁੰਚੀ ਨਹੀਂ। ਉਹਨਾਂ ਨੇ ਸਰਚ ਕਰਨਾ ਸ਼ੁਰੂ ਕਰਤਾ ਦੋਨੇ ਪੁਆਇੰਟਾਂ ਦੇ ਵਿਚਾਲੇ। ਤੇ ਉਸੇ ਕਿਸਾਨ ਨੂੰ ਪੁੱਛਿਆ, ਕਹਿੰਦੇ ਇਸ ਰੰਗ ਦੀ ਤੇ ਇਸ ਨੰਬਰ ਦੀ ਬੱਸ ਸੀ, ਦੇਖੀ ਹੈ? ਉਹ ਹੁਣ ਜਿਵੇਂ ਆਪਾਂ ਪੰਜਾਬੀ ਹਿੰਦੀ ਬੋਲਦੇ ਹਾਂ, ਉਸ ਹਿਸਾਬ ਦੀ ਹੋਈ, ਚੰਦੂ ਮਾਜਰਾ ਸਟਾਈਲ। हाँ, कहता यहां पलट गई थी। कहते अब कहां गई? मैंने ऊपर मिट्टी डाल दी। कहते इसका मतलब उसमें जो सभी नेता लोग सवार थे 30-35, सब मर गए थे? मरे नहीं थे, अभी 20-25 रौला पा रहे थे कि हम अभी जिंदा हैं, हमें बाहर निकालो। मैंने कहा लीडर हैं, झूठ ही बोल रहे होंगे, मिट्टी डालो। ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਹੋਊਗੀ ਇਹ। ਮੈਂ ਤਾਂ ਉਦੋਂ ਦਾ ਲੱਗਿਆ ਹੋਇਆ ਇਹਨਾਂ ਦੇ ਮਗਰ। ਚਲੋ ਹੁਣ ਸ਼ੁਕਰ ਹੈ ਉਹ ਘਰੇ ਬਹਿ ਗਏ, ਸਾਰੇ ਬਹਿ ਗਏ, ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬਹਿ ਗਏ। ਮੈਂ ਇਸ ਗੱਲ ਲਈ ਤੁਹਾਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਮਿਹਨਤ ਕੀਤੀ, ਕੰਪੀਟੀਸ਼ਨ, ਅੱਜ ਬ੍ਰੇਨਸਟਾਰਮਿੰਗ ਹੋਊਗੀ, ਸਾਰੇ ਮਿਲੋਗੇ। ਜਿਵੇਂ ਉਹ ਦੱਸ ਰਹੀ ਸੀ ਕੁੜੀ ਕਿ ਮੈਨੂੰ ਕੋਈ ਮੁੰਡਾ ਮਿਲਿਆ, ਉਹ ਕਹਿੰਦਾ ਵੀ ਇਹ ਪੇਪਰ ਕਿਵੇਂ ਦਿੱਤਾ ਜਾਂਦਾ ਹੈ, ਪਤਾ ਲੱਗੂਗਾ ਅੱਜ। ਦੱਸੋ ਇੱਕ ਦੂਜੇ ਨੂੰ, ਗੁਆਂਢੀ ਆਉਣਗੇ ਤੁਹਾਡੇ ਕੋਲ, ਰਿਸ਼ਤੇਦਾਰ ਆਉਣਗੇ ਵੀ ਬਾਈ ਕਿਹੜਾ ਪੇਪਰ ਦਿੱਤਾ ਸੀ, ਜ਼ਰੂਰ ਦੱਸੋ। ਨੌਕਰੀਆਂ ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ, ਤੁਸੀਂ ਪੇਪਰ ਦੇਣ ਵਾਲੇ ਬਣੋ ਬਸ।